Sajanpunjabi T V ਤੇ ਸਾਰੇ ਦਰਸ਼ਕਾਂ ਨੂੰ ਮੇਰੀ ਰਜਿੰਦਰ ਅਬਲੂ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਡੀ ਜੀ, ਸਾਡੀ ਵੀ ਤੁਹਾਡੇ ਨਾਲ ਹੀ ਆ ਬੋਲੋ ਜੀ।
ਹੋਰ ਤੇਜੇ ਬਾਈ ਕੀ ਹਾਲ ਨੇ?
ਹਾਲ ਵਧੀਆ ਜੀ, ਬਸ ਠੀਕ ਠਾਕ ਹੈ, ਬਹੁਤ ਵਧੀਆ।
ਬਾਹਲੇ ਦਿਨਾਂ ਤੋਂ ਮਿਲੇ ਆ ਅੱਜ ਤਾਂ ਯਾਰ।
ਜਿਨ੍ਹਾਂ ਦੇ ਦੇਖੋ ਜੀ ਰੁਝੇਵੇਂ ਜ਼ਿੰਦਗੀ ਦੇ ਇੰਨੇ, ਖੇਤੀਬਾੜੀ ਉਹਦੇ ਚ ਉਲਝੇ ਵੇ ਹੈ।
ਹੂੰ ਕੀ ਕੰਮਕਾਰ ਚਲਾਇਆ ਅੱਜ ਕੱਲ?
ਕੰਮ ਕਾਰ ਖੇਤੀ ਨਾਲ ਹੀ ਜੁੜੇ ਪਏ ਆ ਜੀ, ਖੇਤੀ ਤੱਕ ਹੀ ਮਸਲਾ ਹੱਲ ਹੈ।
ਅੱਛਾ,
ਜੱਟ ਦਾ ਤਾਂ ਅਬਲੂ ਜੀ ਜ਼ਮੀਨ ਨਾਲ ਹੀ ਹੈ, ਜੇ ਚਾਰ ਦਾਣੇ ਆ ਗਏ ਠੀਕ ਹੈ ਤੇ ਨਹੀਂ ਬਸ।
ਖੇਤੀ ਦਾ ਤਾਂ ਯਾਰ ਹੁਣ ਹਾਂ ਉਹ ਤਾਂ ਗੱਲ ਉਹ ਤਾਂ ਗੱਲ ਬਿਲਕੁਲ ਸਹੀ ਹੈ।
ਤੁਸੀਂ ਅੱਜ ਕਿੱਧਰ ਜਾਏ?
ਮੈਂ ਯਾਰ ਗਿਆ ਤਾਂ ਪਿੰਡ ਹੀ ਸੀਗਾ ਤੇ ਪਿੰਡੋਂ ਮੁੜਦਾ ਮੁੜਦਾ ਮੈਂ ਮੈਨੂੰ ਐਂ ਲੱਗਿਆ ਮੋੜ ਤੋਂ ਜਿਵੇਂ ਮੈਂ ਤੇਜਾ ਭਲਵਾਨ ਜਾਂਦਾ ਹੈ, ਤੇ
ਅੱਛਾ ਜੀ, ਅੱਛਾ ਅੱਛਾ ਅੱਛਾ।
ਬੱਲੇ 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 ਬੱਲੇ,
ਮੈਂ ਆਓ
ਹੋਰ ਜੀ ਕੀ ਹਾਲ ਹੈ?
ਕੀ ਹਾਲ ਆ ਮਹਾਰਾਜ, ਕੀ ਹਾਲ ਨੇ, ਕੀ ਹਾਲ ਆ ਭਾਜੀ?
ਆਓ ਜੀ ਆਓ ਜੀ ਰਾਜਵਿੰਦਰ ਜੀ ਕੀ ਹਾਲ ਨੇ? ਤੁਸੀਂ ਅੱਜ ਕਿੱਧਰੋਂ?
ਕਿੱਧਰੋਂ ਦਰਸ਼ਨ ਦਿੱਤੇ ਅੱਜ?
ਉਹ ਬਸ ਮੈਂ ਕਿਹਾ ਮੈਂ ਵੀ ਬਠਿੰਡੇ ਵਾਲਿਆਂ ਦੇ ਦਰਸ਼ਨ ਕਰਨਾ, ਚਾਰੇ ਪਾਸੇ ਬਠਿੰਡਾ ਬਠਿੰਡਾ ਹੋਈ
ਹਾਏ ਹਾਏ ਹਾਏ,
ਲੈ ਲੈ ਫਿਰ ਠੰਡਾ ਠੰਡਾ ਯਾਰ ਪੀ ਤੂੰ ਵੀ।
ਪਈ ਆ। ਹੈ ਤੁਸੀਂ ਤਾਂ ਕਰੋੜ ਨੂੰ ਪਤੰਦਰੋਂ ਸੌ ਵਰਗਾ ਕਰਤਾ, ਪੰਜ ਪੰਜ ਕਰੋੜ ਦੇ ਕਿੱਲੇ, ਵੀਹ ਵੀਹ ਕਰੋੜ ਦੇ ਕਿੱਲੇ ਹੈ। ਤੁਸੀਂ ਤਾਂ ਬੱਲੇ ਬੱਲੇ ਆ ਬਾਈ, ਤੁਹਾਡੀ ਤਾਂ ਤੁਹਾਡੇ ਤਾਂ ਬੋਰੀਆਂ ਭਰ ਲੀਆਂ ਪੈਸਿਆਂ ਨੇ ਯਾਰ, ਇੰਨਾ ਭਾਅ ਬਣ ਗਿਆ ਤੁਹਾਡਾ ਜ਼ਮੀਨਾਂ ਦਾ।
ਹਾਂ,
ਵੱਡੇ ਵੱਡੇ ਮਾਲ ਹੈ, ਵੱਡੀਆਂ ਵੱਡੀਆਂ ਸੜਕਾਂ, ਵੱਡੀਆਂ ਵੱਡੀਆਂ ਕਲੋਨੀਆਂ।
ਚੜਾਈ ਚ
ਵਾਹ ਯਾਰ ਕੀ ਬਾਤ ਆ, ਬਠਿੰਡਾ ਬਠਿੰਡਾ ਸਾਰੇ ਮਤਲਬ ਵਾਰਡ ਚ ਬਠਿੰਡਾ ਬਠਿੰਡਾ ਹੋਈ ਪਈ ਹੈ।
ਹੋਈ ਪਈ ਹੈ ਬੱਲੇ ਬੱਲੇ।
ਬੱਲੇ ਬੱਲੇ ਯਾਰ ਤੁਹਾਡਾ।
ਇਹਦੇ ਚ ਕੋਈ ਇਹਦੇ ਚ ਕੋਈ ਸ਼ੱਕ ਨਹੀਂ, ਤੇਰੀਆਂ ਗੱਲਾਂ ਰਾਜਵਿੰਦਰ ਸਿੰਘ ਸਹੀ ਹੈ ਸਾਰੀਆਂ, ਪਰ ਇਹ ਸਾਰੀਆਂ ਜਿਵੇਂ ਨਾ ਮੈਂ ਤੁਹਾਨੂੰ ਗੱਲ ਸੁਣਾਉਣਾ ਇੱਕ। ਕੋਈ ਮਾਸਟਰ ਪੜ੍ਹਾਈ ਜਾਂਦਾ ਸੀ, ਉਹ ਸਕੂਲ 'ਚ ਪੜ੍ਹਾਈ ਜਾਂਦਾ ਸੀ ਤੇ ਕੋਈ ਜ਼ਿਮੀਂਦਾਰ ਕੋਲ ਦੀ ਲੰਘਿਆ ਤਾਂ ਮਾਸਟਰ ਕਹੀ ਜਾਂਦਾ, ਕਹਿੰਦਾ ਮੰਨ ਲਓ ਮੂਲਧਨ ਲੱਖ ਰੁਪਈਆ। ਉਹਨੇ ਜ਼ਿਮੀਂਦਾਰ ਨੇ ਸੋਚਿਆ ਵੀ ਭੈਣ ਦਾ ਨਾ ਯਾਰ ਇਹ ਲੱਖਾਂ ਦੀਆਂ ਗੱਲਾਂ ਕਰਦਾ। ਉਹਨੇ ਹੱਥ ਨੇ ਮਾਸਟਰ ਘੇਰ ਲਿਆ ਸਕੂਲ 'ਚੋਂ ਜਾਂਦਾ, ਮੂੰਹ ਸਿਰ ਬੰਨ ਲਿਆ ਤੇ ਕਹਿੰਦਾ ਰੱਖੋ ਤੇਰੇ ਕੋਲੇ ਕੀ ਹੈ? ਉਹ ਆਂਦਾ ਮੇਰੇ ਕੋਲੇ ਕੀ ਹੈ, ਮੇਰੇ ਕੋਲ ਤਾਂ ਕੁਝ ਵੀ ਨਹੀਂ। ਕਹਿੰਦਾ ਤੂੰ ਸਾਲਿਆ ਲੱਖਾਂ ਦੀਆਂ ਗੱਲਾਂ ਕਰਦਾ ਸੀ ਸਕੂਲ 'ਚ, ਹੁਣ ਤੂੰ ਕਹਿੰਦਾ ਮੇਰੇ ਕੋਲੇ ਕੁਛ ਨਹੀਂ। ਸਾਡੀ ਤਾਂ ਭਰਾਵਾ ਉਹ ਗੱਲ ਹੈ, ਸਾਡੀਆਂ ਤਾਂ ਕਾਗਜ਼ਾਂ 'ਚ ਹੀ ਮੂਲਧਨ ਲੱਖ ਰੁਪਈਆ ਹੈ। ਇਹ ਕਲੋਨੀਆਂ ਕਲਾਨੀਆਂ ਦਾ ਸਾਨੂੰ ਕੋਈ ਫਾਇਦਾ ਨਹੀਂ, ਨਾ ਸਾਡੇ ਕੋਈ ਪੱਲੇ ਹੈ ਕੁਛ।
ਬਾਈ ਜੀ ਤੁਹਾਡੇ ਕੋਲ ਤਾਂ ਚਾਰ ਰੁਪਈਏ ਹੈਗੇ ਨਾ ਹੁਣ।
ਹਾਂ ਹਾਂ ਭਰਾਵਾ, ਅਸੀਂ ਤਾਂ ਅੱਠ ਘੰਟੇ ਡਿਊਟੀ ਕਰਦੇ ਹਾਂ, ਰੁਪਈਆ ਵੀਹ ਹਜ਼ਾਰ ਝਿੜੇ ਦੇ ਕੰਨਾਂ ਵਰਗਾ ਮਿਲ ਜਾਂਦਾ, ਮੌਜਾਂ ਕਰਦੇ ਆ।
ਹਾਂ
ਐਵੇਂ ਦੁਨੀਆ ਰੋਈ ਜਾਵੇ ਤਾਂ ਰੋਈ ਜਾਵੇ।
ਕਿਉਂ ਜੀ, ਸੁਣਦੇ ਹੋ ਅਬਲੂ ਜੀ ਦੀ ਗੱਲ?
ਹਾਂ ਨਹੀਂ, ਮੈਂ ਤਾਂ ਸਹੀ ਗਈ ਹੈ ਭਰਾਵਾ।
ਇਹ ਵੀਹ ਹਜ਼ਾਰ ਕਿੱਥੋਂ ਲੈਣੇ ਜੀ, ਕੀ ਕਰਨ ਲੱਗੇ,
ਯਾਰ ਭਾਵੇਂ ਮੈਂ ਕੁਛ ਵੀ ਕਰਾਂ, ਮੈਨੂੰ ਉਹਨਾਂ ਨੇ ਅਗਲੇ ਨੇ ਨੌਕਰੀ ਦਿੱਤੀ ਆ।
ਕਿੱਥੇ ਕੀ ਕਰਦੇ ਹੋ?
ਮੈਂ ਕਲੋਨੀ 'ਚ ਇੱਕ ਸਿਕਿਉਰਿਟੀ ਗਾਰਡ ਲੱਗਿਆ,
ਬੱਲੇ, ਕਿਹੜੀ ਚ?
ਕਿਤੇ ਵੀ ਹੋਵੇ ਤੂੰ ਕੀ ਇਸ ਗੱਲ ਤੋਂ ਲੈਣਾ ਹੈ, ਕਿਸੇ ਕਲੋਨੀ 'ਚ ਲੱਗਿਆ ਹੋਵਾਂ
ਇਹ ਬਾਈ ਜੀ ਉੱਥੇ ਹੀ ਲੱਗਿਆ ਸਿਕਿਉਰਿਟੀ ਗਾਰਡ ਜਿੱਥੇ ਇਹਦੀ ਜ਼ਮੀਨ ਆ। ਇਹਦੀ ਜ਼ਮੀਨ 'ਚ ਉਹਨਾਂ ਨੇ ਕਲੋਨੀ ਕੱਟਤੀ, ਬੋਰੀਆਂ ਭਰਤੀਆਂ ਇਹਦੀਆਂ ਪੈਸਿਆਂ ਨਾਲ, ਤੇ ਇਹਨੂੰ ਸਿਕਿਉਰਿਟੀ ਗਾਰਡ ਰੱਖ ਲਿਆ।
ਬੱਲੇ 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 ਬੱਲੇ।
ਯਾਰ ਮੈਨੂੰ ਪੈਸੇ ਦਿੱਤੇ ਅਗਲਿਆਂ ਨੇ, ਉਹਨਾਂ ਨੇ ਮੈਨੂੰ ਮੁਫਤ ਹੀ ਦੇਤੀ ਨੌਕਰੀ, ਅਗਲਿਆਂ ਨੇ ਬੋਰੀਆਂ ਭਰ ਕੇ ਦਿੱਤੀਆਂ, ਫਿਰ ਕੀ ਹੋ ਗਿਆ?
ਉਹ ਵੈਸੇ ਆਪਾਂ ਅੰਬਾਨੀ ਅਡਾਨੀ ਨੂੰ ਤਾਂ ਨਹੀਂ ਵੜਨ ਦੇਣਾ, ਇਹ ਤਾਂ ਸਾਲਾ ਧੱਕਾ ਕਰਦੇ ਆ। ਸਾਰੀਆਂ ਆਪਾਂ ਜਥੇਬੰਦੀਆਂ ਨੇ ਦਿੱਲੀ ਵੀ ਬੜਾ ਵਿਰੋਧ ਤਾਂ ਕੀਤਾ, ਇਹ ਤਾਂ ਤੁਸੀਂ ਹੱਕ 'ਚ ਹੈਗੇ ਹੋ।
ਯਾਰ ਅੰਬਾਨੀ ਮੈਂ ਤਾਂ ਨਹੀਂ ਗਲਤ ਕਹਿੰਦਾ ਭਰਾਵਾ, ਅੰਬਾਨੀ ਅਡਾਨੀ ਨੂੰ ਤੁਸੀਂ ਕਹੀ ਜਾਓ।
ਇਹਨੂੰ ਤਾਂ ਨੌਕਰੀ ਦਿੱਤੀ ਆ, ਇਹ ਕਿਉਂ ਗਲਤ ਕਹੂ?
ਹਾਂ, ਮੈਂ ਕਿਉਂ ਗਲਤ ਕਹਾਂ?
ਕਿਆ ਬਾਤ, ਕਿਆ।
ਮੈਂ ਤਾਂ
ਹੁਣ ਤੁਸੀਂ ਕੀ ਕਰਨਾ ਭਲਵਾਨ ਜੀ?
ਅਸੀਂ ਵੀ ਫਿਰ ਤਿਆਰੀ ਕਰਦੇ ਹਾਂ ਵੀ ਲੱਗ ਜਾਂਗੇ ਸਿਕਿਉਰਿਟੀ ਗਾਰਡ। ਹੁਣ ਜ਼ਮੀਨਾਂ ਤਾਂ ਜਦੋਂ ਸਾਡੇ ਕੋਲੇ ਰਹਿਣਗੀਆਂ ਹੀ ਨਹੀਂ ਤੇ ਅਸੀਂ ਫਿਰ ਇਸੇ ਕਿੱਤੇ ਤੇ ਹੀ ਹੋਵਾਂਗੇ।
ਹੂੰ
ਨਹੀਂ ਕਿਉਂ ਨਹੀਂ ਰਹਿਣੀ ਆ ਜੀ, ਤੁਸੀਂ ਰੱਖ ਲਓ। ਹੁਣ ਅਬਲੂ ਤਾਂ ਕਰਨ ਲੱਗ ਗਿਆ ਸਿਕਿਉਰਿਟੀ ਗਾਰਡ, ਇਹਦੀ ਜ਼ਮੀਨ 'ਚ ਹੀ ਕਲੋਨੀ ਕੱਟਤੀ, ਇਹ ਆਪਦੀ ਜ਼ਮੀਨ 'ਚ ਹੀ ਹੁਣ ਸਿਕਿਉਰਿਟੀ ਗਾਰਡ ਬੈਠਾ ਉੱਥੇ।
ਠੀਕ ਹੈ ਜੀ।
ਠੀਕ ਆ, ਹੁਣ ਤੁਸੀਂ ਕੀ ਕਰਨਾ?
ਐਦੋਂ ਐਦੋਂ ਵਧੀਆ ਕੀ ਹੈ ਜੀ, ਆਪਦੀ ਜ਼ਮੀਨ ਦੀ ਖੁਦ ਆਪ ਹੀ ਰਾਖੀ ਬੈਠਾ ਹੈ।
ਹੁਣ ਉਹ ਇਹਦੀ ਨਹੀਂ ਨਾ ਹੈਗੀ।
ਉਹ ਫਿਰ ਵੀ ਕਈ ਵਾਰੀ ਬੰਦੇ ਨੂੰ ਖਿਆਲ ਜਾਂਦਾ ਹੁੰਦਾ ਵੀ ਮੇਰੀ ਹੈ, ਮੇਰੀ ਚ ਹੀ ਬਣਿਆ
ਹਾਂ, ਉਹ ਮੋਟਰ ਤਾਂ ਯਾਦ ਆਉਂਦੀ ਹੋਣੀ ਆ।
ਯਾਰ ਅਗਲੇ ਨੇ ਬੋਰੀਆਂ ਭਰ ਕੇ ਮੈਨੂੰ ਪੈਸੇ ਦਿੱਤੇ ਆ, ਤੁਸੀਂ ਤਾਂ ਉਹੀ ਗੱਲਾਂ ਕਰੀ ਜਾਂਦੇ।
ਮੋਟਰ ਦਾ। ਅਬਲੂ ਜੀ ਚਲੋ ਠੀਕ ਹੈ, ਵਧੀਆ ਵਧੀਆ ਗੱਲ ਆ।
ਚਲੋ ਹੁਣ ਤੁਸੀਂ ਭਲਵਾਨ ਜੀ ਤੁਸੀਂ ਦੱਸੋ ਤੁਸੀਂ ਕੀ ਕਰਨਾ?
ਪੈਸੇ ਦੀਆਂ ਬੋਰੀਆਂ ਪੇਟੀ ਭਰ ਦਿਓ, ਢੋਲ ਦਾਣਾ ਦਾ ਭਰਦੇ ਆ, ਰੋਜ਼ ਗੱਟਾ ਕੱਢਦੇ ਆ, ਆਖਰ ਨੂੰ ਉਹ ਵੀ ਛੇ ਮਹੀਨਿਆਂ ਬਾਅਦ ਮੁੱਕ ਜਾਂਦਾ। ਚੰਗੀ ਗੱਲ ਹੈ, ਤੁਹਾਡੇ ਕੋਲ ਰੁਪਈਆਂ ਦੇ ਜਿਹੜੇ ਗੱਟੇ ਭਰੇ ਆ, ਬਹੁਤ ਵਧੀਆ ਗੱਲ ਹੈ। ਪਰ ਮੈਂ ਤਾਂ ਸਿਕਿਉਰਿਟੀ ਗਾਰਡ ਨਹੀਂ ਲੱਗਣਾ, ਮੈਂ ਬੋਰੀਆਂ ਨਹੀਂ ਭਰਨੀਆਂ। ਮੈਨੂੰ ਤਾਂ ਰੋਟੀ ਦੋ ਵਕਤ ਦੀ ਮੇਰੀ ਆਪਦੀ ਜਨਮ ਭੂਮੀ ਚੋਂ ਮਿਲੀ ਜਾਵੇ, ਮੇਰੇ ਲਈ ਤਾਂ ਉਹ ਕਾਫੀ ਹੈ ਜੀ। ਆਪਦੇ ਘਰੇ ਖਾਂਦੇ ਆ, ਆਪਦੇ ਘਰੇ ਬਹਿੰਦੇ ਆ, ਕੋਈ ਰੋਕ ਤਾਂ ਨਹੀਂ। ਅੱਠ ਘੰਟੇ ਡਿਊਟੀ ਕਰਦੇ ਹੋ ਕਿ ਬਹਿ ਬੂਹ ਜਾਂਦੇ ਹੋ, ਕਿਸੇ ਨਾਲ ਗੱਲਾਂ ਗੁੱਲਾਂ ਮਾਰ ਲੈਂਦੇ ਹੋ?
ਉਹ ਤਾਂ ਚੱਲਦਾ ਹੀ ਆ ਯਾਰ, ਗੱਲਾਂ ਕਰ ਲੋ ਚਾ, ਉਹ ਕਿਹੜਾ ਵੇਹਦੇ ਆ ਕੇ ਅੰਬਾਨੀ ਅਡਾਨੀ।
ਅੱਛਾ, ਕਿਆ ਬਾਤਾਂ, ਕਿਆ ਤਨਦੇਹੀ ਨਾਲ ਡਿਊਟੀ ਕਰਦੇ ਹੋ।
ਹਾਂ ਹਾਂ ਬਿਲਕੁਲ।
ਜੇ ਤੁਰੰਤ ਕਿਤੇ ਘਰੇ ਕੋਈ ਢਿੱਲ ਮਿੱਠ ਹੋ ਜੇ ਜਾਂ ਢਿੱਡ ਢੁੱਡ ਰੱਖਦਾ ਤਾਂ ਤੁਰੰਤ ਛੁੱਟੀ ਮਿਲ ਜਾਂਦੀ ਹੈ।
ਨਹੀਂ, ਛੁੱਟੀ ਛੱਟੀ ਤਾਂ ਨਹੀਂ ਕਰ ਦਿੰਦੇ, ਇਹ ਤਾਂ ਗੱਲ ਸਹੀ ਹੈ।
ਇਹੀ ਇਹੀ ਚੀਜ਼ਾਂ ਦਾ ਸਾਹਮਣੇ ਆਉਣਗੀਆਂ ਜੀ।
ਹਾਂ, ਇਹ ਤਾਂ ਗੱਲ ਸਹੀ ਹੈ, ਛੁੱਟੀ ਛੱਟੀ ਤਾਂ ਨਹੀਂ ਦਿੰਦੇ, ਡਿਊਟੀ ਤਾਂ ਕਰਨੀ ਪੈਂਦੀ ਹੈ।
ਦੇਖੋ ਅਬਲੂ ਜੀ, ਸਾਨੂੰ ਆਉਣ ਵਾਲੇ ਸਮੇਂ 'ਚ ਭੁਗਤਣੀਆਂ ਪੈਣੀਆਂ,
ਹੂੰ
ਠੀਕ ਹੈ। ਅਸੀਂ ਪਿੱਛੇ ਜੇ ਬੜਾ ਰੌਲਾ ਪਾਇਆ, ਪੰਜਾਬ ਦਾ ਇਹੋ ਜਿਹਾ ਕੋਈ ਬੰਦਾ ਨਹੀਂ ਜਿਹਦਾ ਖੇਤੀ ਨਾਲ ਸੰਬੰਧ ਨਹੀਂ, ਉਹ ਵੀ ਦਿੱਲੀ ਧਰਨੇ ਤੇ ਗਿਆ। ਉਹਦੇ 'ਚ ਮਹਾਜਨ ਵੀ ਗਏ, ਮੰਨ ਲਓ ਗਰੀਬ ਜਿਹੜੇ ਲੋਕ ਹੈ, ਮਜ਼ਦੂਰ ਲੋਕ ਆ, ਉਹ ਵੀ ਗਏ।
ਇਹ ਤਾਂ ਠੀਕ।
ਅਸੀਂ ਲੱਖਾਂ ਰੁਪਈਆ ਉਹ ਧਰਨੇ 'ਚ ਖਰਚ ਕੀਤਾ ਵੀ ਸਾਡੀਆਂ ਜ਼ਮੀਨਾਂ ਇਹ ਨਾ ਖੋਹਣ ਤੇ ਅਸੀਂ ਖੋਹਣ ਦੇਣੀਆਂ ਨਹੀਂ।
ਇਹਦਾ ਮਤਲਬ ਹੁਣ ਤੂੰ ਮਤਲਬ ਨੌਕਰੀ ਨਹੀਂ ਕਰਨੀ?
ਦੇਖੋ ਅਬਲੂ ਜੀ, ਨੌਕਰੀ ਕਰਕੇ ਵੀ ਉਮਰ ਓਨੀ ਹੈ ਤੇ ਨਾ ਕਰਕੇ ਵੀ ਰੋਟੀ ਮਿਲਣੀ ਆ ਬੰਦੇ ਨੂੰ। ਰੋਟੀ ਬੇਸ਼ੱਕ ਕੋਈ ਬੰਦਾ ਜ਼ਮੀਨ ਹੈ ਜਾਂ ਨਾ ਹੈ, ਰੋਟੀ ਤਾਂ ਹਰ ਬੰਦੇ ਨੂੰ ਮਿਲਣੀ ਹੈ। ਤੁਸੀਂ ਉਸ ਪਾਸੇ ਨਾ ਜਾਓ, ਅੱਗੇ ਬੱਚਿਆਂ ਦਾ ਅੱਗੇ ਕਿਉਂ ਜੀ, ਆਉਣ ਵਾਲੇ ਸਮੇਂ ਦਾ ਭਵਿੱਖ ਸੋਚੋ।
ਪੰਜਾਬ।
ਹੁਣ ਤੁਸੀਂ ਆਪਣੇ ਬਠਿੰਡਾ ਜ਼ਿਲ੍ਹਾ ਲੈ ਲਓ, ਮੈਂ ਹੋਰ ਨਹੀਂ ਕਹਿੰਦਾ, ਪੰਜਾਬ ਦਾ ਸਾਰੇ ਦਾ ਛੱਡੋ, ਮੈਂ ਸਾਰੇ ਪੰਜਾਬ ਦਾ ਸ਼ਾਇਦ ਸਰਵੇ ਨਹੀਂ ਕੀਤਾ। ਚਾਰ ਹਜ਼ਾਰ ਕਿੱਲਾ ਰਾਮਾ ਰਿਫਾਈਨਰੀ ਚਲਾ ਗਿਆ, ਉਪਜਾਊ ਸਾਡੀ ਜ਼ਮੀਨ। ਚਾਰ ਹਜ਼ਾਰ ਕਿੱਲਾ ਛੋਟਾ ਨਹੀਂ ਹੁੰਦਾ ਬਲੂ ਜੀ, ਬਹੁਤ ਵੱਡਾ ਦਾਇਰਾ ਹੁੰਦਾ।
ਹਾਂਜੀ,
ਬਿਲਕੁਲ ਠੀਕ ਹੈ ਤੇਰੀ ਗੱਲ।
ਚਾਰ ਹਜ਼ਾਰ ਚਲਾ ਗਿਆ, ਰਿਫਾਈਨਰੀ ਲੱਗ ਗਈ। ਉਦੋਂ ਤੁਸੀਂ ਉਰੇ ਨੂੰ ਆ ਜਾਓ ਬਠਿੰਡੇ ਸ਼ਹਿਰ ਨੂੰ, ਉੱਥੇ ਐਵੇਂ ਬਣ ਗਿਆ ਡੇਢ ਦੋ ਸੌ ਕਿੱਲੇ ਚੋਂ ਵੀ ਹੋਊਗਾ ਸਹਿਮਤ ਹੋ।
ਹੋਊਗਾ।
ਉਹਦੇ ਸਾਹਮਣੇ ਕਲੋਨੀ ਬਣੀ ਹੈ, ਉਹ ਸਾਹਮਣੇ ਕਲੋਨੀ ਵੀ ਡੇਢ ਦੋ ਸੌ ਕਿੱਲਾ ਹੋਊ,
ਹਾਂਜੀ,
ਨਾਲ ਉਹ ਮੰਨ ਲਓ ਪ੍ਰੈਗਾ ਬਣ ਗਿਆ, ਉਹਦੇ ਨਾਲ ਉਹਦੇ 'ਚ ਵੀ ਪੰਜਾਹ ਕਿੱਲੇ ਚਾਲੀ ਕਿੱਲੇ ਹੋਣਗੇ।
ਹੋਣਗੇ ਹੋਣਗੇ
ਆ ਤੁਸੀਂ ਬਾਈਪਾਸ ਤੇ ਆਪਾਂ ਬੈਠੇ ਹਾਂ ਜੀ, ਬਾਈਪਾਸ ਤੇ ਇੱਥੇ ਡੇਢ ਡੇਢ ਸੌ ਕਿੱਲੇ 'ਚ ਤਿੰਨ ਕਲੋਨੀਆਂ ਸੌ ਸੌ ਕਿੱਲੇ 'ਚ ਤਿਆਰ ਹੈਗੇ ਨਹੀਂ ਹੈਗੀਆਂ?
ਹੈਗੀਆਂ, ਕੋਈ ਸ਼ੱਕ ਨਹੀਂ,
ਇੱਕ ਸਾਡੇ ਗਿੱਲ ਸਾਹਿਬ ਨੇ ਵੀ ਬਣਾਈ ਹੈ ਸ਼ਾਇਦ, ਵਧੀਆ ਗੱਲ ਹੈ, ਚੰਗੀ ਗੱਲ ਹੈ, ਲੋਕਾਂ ਦੀ ਸਹੂਲਤ ਲਈ ਬਣਾਈ ਹੈ।
ਕੋਈ ਕੋਈ ਸ਼ੱਕ ਨਹੀਂ ਇਸ ਗੱਲ 'ਚ।
ਦੂਜਾ ਤੁਸੀਂ ਜਾਵੜੋ ਆਪਣਾ ਭੋਖੜੇ ਕੋਲੇ ਜੀ, ਆਹ ਪਈ ਹੈ ਇੱਥੇ ਮੰਨ ਲਓ ਸੌ ਕਿੱਲੇ ਤੋਂ ਉੱਪਰ ਇਹ ਪਈ ਹੈ। ਦੂਜਾ ਤੁਸੀਂ ਜਾਵੜੋ ਆਪਣਾ ਜੀ ਮਾਨਸਾ ਰੋਡ ਤੇ ਸਰੂਪ ਜੀ ਸਾਡੇ ਸਿੰਗਲਾ ਜੀ
ਹੂੰ
ਗਣਪਤੀ, ਦੂਜੇ ਪਾਸੇ ਇਨਕਲਾਬ, ਉੱਥੇ ਵੀ ਡੇਢ ਡੇਢ ਸੌ ਕਿੱਲੇ ਚ ਕਲੋਨੀਆਂ ਪਈਆਂ। ਤੁਸੀਂ ਗਾਂ ਜੀਦੇ ਜਾਓ, ਇੱਕ ਸਪੋਰਟਸ ਕਿੰਗ ਲੱਗੀ ਹੈ, ਸੌ ਕਿੱਲੇ ਤੋਂ ਉੱਪਰ ਉਹ ਫੈਕਟਰੀ ਪਈ ਹੈ।
ਯਾਰ ਉਹ ਤੁਸੀਂ ਕਹਿੰਦੇ ਹੋ ਵਿਕਾਸ ਨਹੀਂ ਹੁੰਦਾ, ਜੇ ਹੁਣ ਕਲੋਨੀਆਂ ਬਣ ਗਈਆਂ, ਹੁਣ ਤੁਸੀਂ ਦੂਜੇ ਪਾਸੇ ਹੋ ਗਏ, ਫਿਰ ਵਿਕਾਸ ਹੋਰ ਕਿਹਨੂੰ ਕਹਿੰਦੇ ਹੋ ਤੁਸੀਂ?
ਸਾਨੂੰ ਅਸੀਂ ਵਿਕਾਸ ਚਾਹੁੰਦੇ ਆ ਜੀ ਵੀ ਸਾਨੂੰ ਚੰਗੇ ਬੀਜ ਮਿਲੇ ਬੀਜਣ ਵਾਸਤੇ, ਚੰਗੀਆਂ ਸਪਰੇਹਾਂ ਮਿਲਣ, ਸਾਡੀ ਖੇਤੀ ਦਾ ਜਿਹੜਾ ਚੰਗਾ ਭਾਅ ਸਾਨੂੰ ਮਿਲੇ, ਚੰਗੀਆਂ ਸਾਡੇ ਕੋਲੇ ਸਬਜ਼ੀਆਂ ਦੇ ਬੀਜ ਆਉਣ, ਉਹ ਵਿਕਾਸ ਆ ਜੀ।
ਹਾਂ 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 ਹੂੰ ਹੂੰ
ਅਸੀਂ ਉਪਜਾਊ ਜ਼ਮੀਨ ਜਦੋਂ ਖਤਮ ਕਰ ਰਹੇ ਹਾਂ ਕਲੋਨੀਆਂ 'ਚ, ਇਹ ਕਲੋਨੀਆਂ 'ਚ ਤਾਂ ਅਸੀਂ ਤਾਂ ਹੀ ਰਹਾਂਗੇ ਨਾ ਜੇ ਸਾਡੇ ਕੋਲੇ ਪੈਸਾ ਹੋਊਗਾ।
ਹੂੰ
ਜਦੋਂ ਜ਼ਿਮੀਂਦਾਰ ਕੋਲੇ ਪੈਸਾ ਹੀ ਨਹੀਂ ਹੈਗਾ ਤੇ ਉਹ ਕਲੋਨੀਆਂ ਉਹਨੇ ਕੀ ਕਰਨੀਆਂ?
ਅੱਛਾ, ਗੱਲ ਤਾਂ ਤੇਰੀ ਸਹੀ ਹੈ ਯਾਰ।
ਕਲੋਨੀਆਂ ਬਣਾਓ ਤੁਸੀਂ ਹੋਰ ਜਗ੍ਹਾ ਤੇ, ਬਥੇਰੀ ਜਗ੍ਹਾ ਖਾਲੀ ਪਈ ਹੈ, ਬਣਾ ਲਓ।
ਇਹਦਾ ਮਤਲਬ ਮੈਂ ਗਲਤ ਕਰ ਲਿਆ ਯਾਰ ਕੰਮ ਹਨਾ, ਜ਼ਮੀਨ ਵੇਚ ਕੇ।
ਤੁਹਾਡਾ ਇਹ ਇਹ ਤਾਂ ਤੁਸੀਂ ਜੀ ਦੇਖੋ, ਤੁਹਾਡਾ ਇੱਕ ਕਿੱਲਾ ਅੱਜ ਸੱਤਰ ਹਜ਼ਾਰ ਨੂੰ ਠੇਕੇ ਤੇ ਲੱਗ ਰਿਹਾ ਹੈ।
ਹੂੰ
ਨਾਲੇ ਬੇਸ਼ੱਕ ਜੇ ਤੁਸੀਂ ਖੇਤੀ ਵੀ ਕਰਦੇ ਹੋ ਹੋਰ ਮਜ਼ਾ, ਇੱਕ ਤੁਸੀਂ ਉੱਥੇ ਵੀਹ ਹਜ਼ਾਰ ਦੀ ਨੌਕਰੀ ਤੇ ਲੱਗੇ ਹੋ, ਨਾਲੇ ਤੁਸੀਂ ਛਿੱਤਰ ਹੇਠੋਂ, ਤੁਹਾਡੀ ਹਿੰਮਤ ਨਹੀਂ ਤੁਸੀਂ ਡਿਊਟੀ ਤੇ ਇੱਧਰ ਉੱਧਰ ਕੋਈ ਮਾੜੀ ਉਹ ਕਰ ਲਓ।
ਅਬਲੂ ਜੀ, ਪਿੱਛੇ ਜੇ ਅਸੀਂ ਇੱਕ ਰਿਸ਼ਤਾ ਕਰਾਇਆ, ਗੱਲ ਸੁਣਨ ਵਾਲੀ ਆ।
ਅੱਛਾ।
ਮੁੰਡੇ ਨੂੰ ਦਸ ਬਾਰਾਂ ਕਿੱਲੇ ਜ਼ਮੀਨ ਆਉਂਦੀ ਸੀ।
ਹੂੰ
ਕੁੜੀ ਵਾਲੇ ਕਹਿੰਦੇ ਵੀ ਮੁੰਡਾ ਕੀ ਕਰਦਾ?
ਹੂੰ
ਮੁੰਡੇ ਨੂੰ ਨੌਕਰੀਆਂ ਕਿੱਥੇ, ਜੱਟਾਂ ਦੇ ਮੁੰਡਿਆਂ ਨੂੰ ਨੌਕਰੀਆਂ ਤਾਂ ਮਿਲਦੀਆਂ ਨਹੀਂ ਜੀ। ਮੁੰਡਾ ਖੇਤੀ ਕਰਦਾ ਸੀ। ਚਲੋ ਅਸੀਂ ਝੂਠ ਬੋਲਤਾ ਵੀ ਮੁੰਡਾ ਤਾਂ ਜੀ ਨੌਕਰੀ ਕਰਦਾ, ਸੱਤਰ ਹਜ਼ਾਰ ਰੁਪਇਆ ਉਹਦੀ ਤਨਖਾਹ।
ਹੂੰ
ਕਹਿੰਦੇ ਜੀ ਇਹ ਮੁੰਡਾ ਨੌਕਰੀ ਕਰਦਾ, ਸੱਤਰ ਹਜ਼ਾਰ ਤਨਖਾਹ, ਅਸੀਂ ਰਿਸ਼ਤਾ ਕਰ ਦਿਆਂਗੇ ਸਾਡੇ ਕੋਲ।
ਹੂੰ
ਹਾਂ, ਉਹ ਕਿਸੇ ਨੇ ਭਾਨੀ ਮਾਰਨੇ ਵਿੱਚੋਂ ਕਹਿਤਾ ਵੀ ਮੁੰਡਾ ਤਾਂ ਖੇਤੀ ਕਰਦਾ ਤੇ ਨੌਕਰੀ ਤਾਂ ਕਰਦਾ ਹੀ ਨਹੀਂ।
ਹੂੰ ਅੱਛਾ।
ਕੁੜੀ ਵਾਲਿਆਂ ਨੇ ਸਾਨੂੰ ਕਹਿਤਾ, ਕਹਿੰਦੇ ਭਾਈ ਝੂਠ ਬੋਲਦੇ ਹੋ।
ਹੂੰ
ਮੈਂ ਜਮਾ ਨਹੀਂ ਬੋਲਦੇ ਜੀ। ਕਹਿੰਦੇ ਦੱਸੋ ਸੱਤਰ ਹਜ਼ਾਰ ਤਨਖਾਹ ਕਹਿੰਦੇ ਤੁਸੀਂ? ਅਸੀਂ ਕਿਹਾ ਹੈਗੀ ਹੈ ਜੀ। ਉਹਦੇ ਕੋਲੇ ਬਾਰਾਂ ਕਿੱਲੇ ਜ਼ਮੀਨ ਆ, ਸੱਤਰ ਹਜ਼ਾਰ ਨੂੰ ਠੇਕੇ ਤੇ ਲੱਗਦੀ ਆ ਤੇ ਮਹੀਨੇ ਦਾ ਸੱਤਰ ਹਜ਼ਾਰ ਹੋ ਗਿਆ।
ਹੂੰ
ਉਹ ਤਾਂ ਚਿੱਟੇ ਕੱਪੜੇ ਪਾ ਕੇ ਭਾਵੇਂ ਬਾਹਰ 'ਚ ਬੈਠਾ ਰਹੇ, ਉਹਨੂੰ ਕਿਸੇ ਦੇ ਗੁਲਾਮ ਹੋਣ ਦੀ ਕੀ ਲੋੜ ਆ? ਇਹ ਹੁੰਦੀ ਆ ਅਬਲੂ ਜੀ ਜ਼ਮੀਨ, ਇਹ ਆ ਜ਼ਮੀਨ ਦੀ ਕਦਰ, ਇਹਨੂੰ
ਦੇਖੋ
ਠੀਕ ਹੈ, ਠੀਕ,
ਸਮਝੋ। ਹੁਣ ਤੁਸੀਂ ਇੱਕ ਵਾਰੀ ਪੈਸਾ ਇਕੱਠਾ ਕਰਕੇ ਰੱਖ ਲਿਆ ਅੰਦਰ, ਬੈਂਕਾਂ
ਅਬਲੂ ਜੀ,
ਗੱਲ ਸਹੀ ਹੈ।
ਵਿਆਜ ਨਹੀਂ ਦਿੰਦੀਆਂ, ਹੌਲੀ ਹੌਲੀ ਭੋਰ ਭੋਰ ਕੇ ਤੁਸੀਂ ਖਾ ਜਾਓਗੇ।
ਉਹਦਾ
ਪਰ ਇੱਕ ਵਾਰੀ ਜਿਹੜੀ ਅੱਜ ਜ਼ਮੀਨ ਵਿਕ ਗਈ ਜੀ, ਉਹ ਦੁਬਾਰੇ ਨਹੀਂ ਖਰੀਦੀ ਜਾਂਦੀ। ਆਉਣ ਵਾਲੇ ਟਾਈਮ 'ਚ ਪੰਜਾਬ ਦੇ ਵਿੱਚ ਜ਼ਮੀਨਾਂ ਦੇ ਭਾਅ ਇੰਨੇ ਤਾਹਾਂ ਜਾਣਗੇ, ਤੁਸੀਂ ਸੋਚ ਵੀ ਨਹੀਂ ਸਕਦੇ। ਜੋ ਜ਼ਮੀਨ ਹੋਣੀ ਨਹੀਂ ਕਿਤੇ ਕਿੱਥੋਂ
ਸਾਈਬਰ ਕ੍ਰਾਈਮ ਐਡਾ ਵੱਡਾ ਇਹਨਾਂ ਦੇ ਖਾਤੇ 'ਚ ਪਿਆ ਦਸ ਕਰੋੜ, ਇਹ ਨਹੀਂ ਪਤਾ ਵੀ ਸ਼ਾਮ ਨੂੰ ਕਿਤੇ ਹੋਰ ਚਲਾ ਜਾਵੇ, ਨਾ ਕੋਈ ਅਪੀਲ, ਨਾ ਕੋਈ ਦਲੀਲ, ਨਾ ਵਾਪਸ ਆਵੇ।
ਇਹ ਮੰਨਦੇ ਹੋ ਰੋਜ਼ ਦੇਖਦੇ ਹੋ ਨਾ
ਇਹ ਤਾਂ ਗੱਲ ਸਹੀ,
ਹੁਣ ਜਦੋਂ ਤੁਸੀਂ ਆਪਦੀ ਮੋਟਰ ਤੇ ਬਹਿੰਦੇ ਸੀ ਜਾ ਕੇ ਉਸੇ ਬਾਰਾਂ ਕਿੱਲਿਆਂ 'ਚ, ਤੇਰਾਂ ਕਿੱਲਿਆਂ 'ਚ, ਉਦੋਂ ਤੁਸੀਂ ਬਾਦੇ ਸਰਦਾਰ ਅਬਲੂ ਜੀ।
ਤੁਸੀਂ?
ਸਹੀ ਗੱਲ।
ਤੇ ਹੁਣ ਜਦੋਂ ਸਿਕਿਉਰਿਟੀ ਗਾਰਡ ਉੱਥੇ ਹਾਰਨ ਮਾਰਦਾ ਆ ਕੇ, ਤੁਸੀਂ ਭੱਜ ਕੇ ਜਾ ਕੇ ਗੇਟ ਖੋਲ੍ਹਦੇ ਹੋ।
ਹੂੰ, ਗੱਲ ਤਾਂ ਸਹੀ ਹੈ ਯਾਰ,
ਕਿੱਧਰ ਗਏ ਤੁਸੀਂ? ਆ ਉਹੀ ਤੁਹਾਡੀ ਜ਼ਮੀਨ, ਉਹੀ ਜਗ੍ਹਾ, ਉੱਥੇ
ਅਸੀਂ
ਬਿਲਕੁਲ।
ਸਰਦਾਰ ਵੱਜਦੇ ਸੀ, ਅੱਜ ਤੁਸੀਂ ਗਾਰਡ ਵੱਜਦੇ ਹੋ। ਫਰਕ ਤਾਂ ਆਹੀ ਹੈ ਜੀ।
ਅਸੀਂ ਪ੍ਰਧਾਨ ਜੀ, ਅਸੀਂ ਉਹ ਜ਼ਿਮੀਂਦਾਰ ਹਾਂ ਜਿਹੜੇ ਬਿਹਾਰੀ ਨੂੰ ਕਹਿੰਦੇ ਆ ਸਾਲਾ ਬਿਹਾਰੀ ਕਿੱਥੋਂ ਆ ਗਿਆ, ਕਹਿੰਦੇ ਆ ਨਾ ਜੀ।
ਲੱਖ ਰੁਪਏ ਦੀ ਗੱਲ। ਹੂੰ, ਸਹੀ ਹੈ, ਸਹੀ ਹੈ, ਸਹੀ।
ਅੱਜ ਤੁਸੀਂ ਐਵਨ ਜਾਵੜੋ, ਦੇਸ਼ ਜਾਵੜੋ, ਕਿਸੇ ਹਸਪੀਟਲ ਜਾਵੜੋ, ਜਿਹੜੇ ਡਾਕਟਰ ਆ ਵੱਡੇ, ਜਿਹੜੇ ਕੋਈ ਸਿਆਣੇ ਕਿਸੇ ਅਹੁਦੇ ਤੇ ਹੈ, ਉਹ ਟੋਟਲ ਤੁਹਾਨੂੰ ਬਿਹਾਰ ਦੇ, ਯੂਪੀ ਦੇ, ਬੰਗਾਲ ਦੇ, ਉੜੀਸਾ ਦੇ ਤੁਹਾਨੂੰ ਇਦਾਂ ਦੇ ਬੱਚੇ ਮਿਲਣਗੇ।
ਸਾਡੇ ਜਵਾਕਾਂ ਨੂੰ ਆਉਣਾ ਕੀ ਆ, ਬਾਰ੍ਹਵੀਂ ਕਰਨ ਤੋਂ ਬਾਅਦ ਤਾਂ ਅਸੀਂ ਬਾਹਰ ਭੇਜ ਦਿੰਦੇ ਆ। ਹੁਣ ਆਹ ਅਬਲੂ ਜੀ ਬੈਠੇ ਆ, ਜ਼ਮੀਨ ਕਲੋਨੀ ਚ ਆ ਗਈ, ਜਵਾਕ ਇਹਨੇ ਕੈਨੇਡਾ ਭੇਜਤੇ। ਤੇ ਭਾਲਦੇ ਆ ਅਸੀਂ ਇੱਥੇ ਅਫਸਰ ਵੀ ਸਾਡੇ ਪੰਜਾਬੀ ਅਫਸਰ ਲੱਗਣ। ਤੇ ਭਾਈ ਪੰਜਾਬ ਚ ਆ ਕੇ ਤਾਂ ਫਿਰ ਅਫਸਰਸ਼ਾਹੀ ਦੂਜਿਆਂ ਨਹੀਂ ਕਰਨੀ ਹੈ ਨਾ, ਡਾਕਟਰ ਵੀ ਦੂਜੇ ਹੋਣਗੇ। ਤੁਸੀਂ ਤਾਂ ਸਾਰਾ ਆਪਦਾ ਬੱਚਾ ਬੱਚਾ ਚਾ ਕੇ ਕੈਨੇਡਾ ਨੂੰ ਤੋਰਤਾ, ਦੋਸ਼ ਕੱਢਦੇ ਹੋ ਤੁਸੀਂ ਦੂਜਿਆਂ 'ਚ ਵੀ ਉਹ ਅਫਸਰ ਲੱਗ ਗਏ।
ਨਹੀਂ ਨਹੀਂ, ਬਸ ਸਾਡੇ ਕੋਲੇ
ਇਹ ਭਲਵਾਨ ਜੀ, ਸਾਨੂੰ ਵੀ ਆਪਦੀਆਂ ਜਿਹੜੀਆਂ ਗਲਤੀਆਂ ਨੇ ਉਹਨਾਂ ਨੂੰ ਸੁਧਾਰਨ ਦੀ ਲੋੜ ਆ।
ਸਾਡੀ ਜਿਹੜੀ ਥਿਉਰੀ ਹੈ ਨਾ ਜੀ, ਸਾਡੀ ਥਿਉਰੀ ਹੀ ਨੌਕਰ ਪੁਣੇ ਵਾਲੀ ਹੈ। ਬੇਸ਼ੱਕ ਤਾਂ ਅਸੀਂ ਕਿੱਲਾ ਵੇਚ ਕੇ ਬਾਹਰ ਜਾ ਵੜੀਏ, ਉੱਥੇ ਵੀ ਮਜ਼ਦੂਰੀ ਕਰਨੀ ਹੈ। ਬੇਸ਼ੱਕ ਇੱਥੇ ਅਸੀਂ ਬਾਰਾਂ ਕਰਕੇ ਸਿਕਿਉਰਿਟੀ ਗਾਰਡ ਲੱਗ ਜਾਈਏ, ਮਜ਼ਦੂਰੀ ਇੱਥੇ ਵੀ ਕਰਨੀ ਹੈ, ਲੱਗਣਾ ਅਸੀਂ ਨੌਕਰੀ ਹੈ, ਬੇਸ਼ੱਕ ਕਿਤੇ ਹੀ ਜਾ ਵੜੋ।
ਯਾਰ ਤੁਸੀਂ ਤਾਂ ਮੇਰੇ ਤੇ ਗੱਲ ਮੈਨੂੰ ਲੱਗਦਾ ਸਿੱਟੀ ਜਾਂਦੇ ਹੋ,
ਹਾਂ, ਮੈਂ ਗੱਲ ਤਾਂ
ਅਬਲੂ ਜੀ ਸਾਡਾ ਭਰਾ, ਜੇ ਅਸੀਂ ਆਪਦੇ ਭਰਾ ਨੂੰ ਦੱਸਾਂਗੇ ਤੇ ਸ਼ਾਇਦ ਸਾਡਾ ਵੀਰ ਹੋਰਾਂ ਨੂੰ ਸਮਝਾਵੇ ਵੀ ਭਰਾਵੋ ਜਿਹੜੀ ਮੈਂ ਗਲਤੀ ਕਰ ਲਈ ਤੁਸੀਂ
ਸਿਕਿਉਰਿਟੀ ਗਾਰਡ, ਸਿਕਿਉਰਿਟੀ ਗਾਰਡ। ਮੈਂ
ਪਹਿਲੀ ਗਲਤੀ ਕੀਤੀ ਤੁਸੀਂ ਹੈ ਜੀ।
ਨਾ ਕਰਿਓ।
ਜਦੋਂ ਅਬਲੂ ਨੇ ਗਲਤੀ ਕਰੀ ਤਾਂ ਪਹਿਲਾਂ ਅਬਲੂ ਨੂੰ ਹੀ ਕਹਾਂਗੇ।
ਯਾਰ ਮੈਂ ਗਲਤੀ ਕੀ ਕਰ ਲਈ, ਮੈਨੂੰ ਐਂ ਤਾਂ ਸਮਝਾ ਦਿਓ ਮਾੜਾ ਜਿਹਾ।
ਅਸੀਂ ਇਹੀ ਕਹਿਣਾ ਬਾਈ, ਤੂੰ ਵੀਹ ਵੀਹ ਲੱਖ ਤੀਹ ਤੀਹ ਲੱਖ ਲਾ ਕੇ ਜਵਾਕ ਕੈਨੇਡਾ ਭੇਜਤੇ, ਜ਼ਮੀਨ ਤੂੰ ਦੇਤੀ ਕਲੋਨੀ ਵਾਲਿਆਂ ਨੂੰ, ਆਪ ਉੱਥੇ ਲਾ ਗਿਆ ਸਿਕਿਉਰਿਟੀ ਗਾਰਡ, ਤੇ ਆਪਣੀ ਸਰਦਾਰੀ ਕਿੱਥੇ ਗਈ?
ਹੂੰ, ਠੀਕ ਹੈ, ਠੀਕ ਹੈ। ਹੂੰ, ਆਹ ਤਾਂ ਗੱਲ ਸਹੀ ਹੈ ਯਾਰ, ਇਹ ਤਾਂ ਗੱਲ ਸਮਝ ਇਹ ਇਹ ਤਾਂ ਗੱਲ ਮੇਰੇ ਹੁਣ
ਮੰਨ ਗਿਆ? ਮੰਨ ਗਿਆ ਕਿ ਨਹੀਂ ਮੰਨਿਆ?
ਹੁਣ ਇਹ ਹਜੇ ਅੜਿਆ ਬੈਠਾ,
ਦਿਮਾਗ 'ਚ ਨਹੀਂ, ਇਹ ਤਾਂ ਮੇਰੇ ਗੱਲ ਹੁਣ ਦਿਮਾਗ 'ਚ ਆਈ ਹੈ, ਗੱਲ ਤਾਂ ਸਹੀ ਹੈ। ਆਪਦੀ ਜ਼ਮੀਨ ਵੇਚ ਕੇ ਆਪਦੀ ਥਾਂ ਤੇ ਸਿਕਿਉਰਿਟੀ ਗਾਰਡ ਲੱਗ ਗਏ, ਇਹ ਗੱਲ ਹੀ ਹੈ ਨਾ,
ਸਿਕਿਉਰਿਟੀ ਗਾਰਡ ਲੱਗ ਗਿਆ। ਹਾਂ,
ਆ ਆਹੀ ਮਨਾਉਣਾ ਸੀ,
ਇਹ ਤਾਂ ਗੱਲ ਸਹੀ, ਆਹੀ ਗੱਲ, ਇਹ ਤਾਂ ਗੱਲ
ਬਸ ਪੰਜਾਬੀਆਂ ਨੂੰ ਇਹੀ ਬੇਨਤੀ ਆ ਬਾਈ,
ਆਹੀ ਮਨਾਉਣਾ ਸੀ। ਹਾਂ
ਹੂੰ ਸਹੀ ਹੈ, ਸਹੀ ਹੈ ਗੱਲ।
ਸੁਧਰੋ, ਇੱਥੇ ਆਪਦਾ ਸੁਧਾਰ ਲਿਆਓ। ਸੋਨੂੰ ਵਾਹਿਗੁਰੂ ਨੇ ਆਪਣੇ ਗੁਰੂਆਂ ਨੇ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਤੁਸੀਂ ਉਹਨਾਂ ਦੇ ਮਾਲਕ ਬਣੋ, ਸਰਦਾਰ ਬਣ ਕੇ ਰਹੋ।
ਦੇਖੋ ਜੀ, ਸਾਡੇ ਵੀਰਾਂ ਨੂੰ ਇਹੀ ਬੇਨਤੀ ਹੈ, ਜ਼ਮੀਨਾਂ ਨਾ ਵੇਚੋ, ਸਿਕਿਉਰਿਟੀ ਗਾਰਡ ਨਾ ਲੱਗੋ। ਬੇਸ਼ੱਕ ਬਾਰਾਂ ਕਰਕੇ ਤੁਸੀਂ ਬਾਹਰ ਜਾਂਦੇ ਹੋ, ਉੱਥੇ ਵੀ ਨੌਕਰੀ ਹੋ। ਜੇ ਦੇਸ਼ ਦਾ ਬਟਵਾਰਾ ਹੋ ਕੇ ਪਾਕਿਸਤਾਨ ਤੋਂ ਵੱਖ ਕਰਕੇ ਸਾਨੂੰ ਕੱਢਿਆ ਜਾ ਸਕਦਾ ਨਾ, ਤੇ ਮੈਂ ਦਾਅਵੇ ਨਾਲ ਕਹਿਣਾ ਕੈਨੇਡਾ ਅਮਰੀਕਾ ਤੋਂ ਵੀ ਸਾਨੂੰ ਇੱਕ ਦਿਨ ਕੱਢਿਆ ਜਾਣਾ। ਆਪਦੀ ਜਨ ਹਾਂ ਜਨਮ ਭੂਮੀ ਆਪਦੀ ਨਾ ਵੇਚੋ, ਇਹ ਨਾ ਤੁਸੀਂ ਕਾਰਪੋਰੇਟ ਘਰਾਣਿਆਂ ਦੇ ਹੱਥੀਂ ਦੇਵੋ।
ਫਿਰ ਤੁਸੀਂ ਵਾਪਸ ਮੁੜਨਾ।
ਉੱਥੇ ਤੁਸੀਂ ਦੋਸ਼ ਦਿੰਦੇ ਹੋ, ਮੰਨ ਲਓ ਅੰਬਾਨੀਆਂ ਅਡਾਨੀਆਂ ਨੂੰ, ਦੋਸ਼ੀ ਅਸੀਂ ਆਪ ਹੈ। ਸਾਡਾ ਪਹਿਲਾ ਬਟਵਾਰਾ ਹੋਇਆ ਪਾਕਿਸਤਾਨ ਨਾਲ, ਦੂਜਾ ਬਟਵਾਰਾ ਸਾਡਾ ਪੰਜਾਬ ਨਾਲ ਹੋ ਗਿਆ। ਆ ਜਿਹੜਾ ਹੁਣ ਭਾਰਤਮਾਲਾ ਰੋਡ ਨਿਕਲੀ ਹੈ, ਉੱਥੇ ਵੀ ਸਾਡਾ ਬਟਵਾਰਾ ਹੋ ਗਿਆ। ਪੰਜਾਹ ਪੰਜਾਹ ਸੌ ਸੌ ਕਿਲੋਮੀਟਰ ਤੇ ਕੱਟ ਮਿਲੂਗਾ, ਜਿਹੜਾ ਆਪਦੇ ਲੋਕਾਂ ਨੂੰ ਮਿਲਣ ਜਾਣਾ ਤਾਂ ਸੌ ਪੰਜਾਹ ਕਿਲੋਮੀਟਰ ਕੱਟ ਤੋਂ ਤੁਸੀਂ ਜਾ ਕੇ ਬੰਦਿਆਂ ਨੂੰ ਮਿਲਣ ਆਓਗੇ, ਜਿਹੜੀ ਕਿਤੋਂ ਵੀ ਸੜਕ ਤੋਂ ਤੁਸੀਂ ਮਿਲਣ ਜਾ ਵੜਿੰਦੇ ਸੀ। ਇਹ ਚੀਜ਼ਾਂ ਦੇ ਨਤੀਜੇ ਸਾਨੂੰ ਆਉਣ ਵਾਲੇ ਸਮੇਂ 'ਚ ਭੁਗਤਣੇ ਪੈਣੇ ਆ।
ਗੱਲ ਤਾਂ ਸਹੀ ਹੈ ਬਾਈ ਤੇਜੇ ਯਾਰ ਰਾਜਵਿੰਦਰ, ਗੱਲ ਤਾਂ ਤੁਹਾਡੀ ਸਹੀ ਹੈ, ਮੈਨੂੰ ਜੱਚ ਗਈ ਗੱਲ ਤੁਹਾਡੀ ਯਾਰ। ਇਹਦਾ ਮਤਲਬ ਮੈਂ ਤਾਂ ਬਹੁਤ ਵੱਡੀ ਗਲਤੀ ਕਰ ਲਈ ਯਾਰ।
ਦੇਖੋ ਜੀ, ਬੜਾ ਦੁੱਖ ਆਉਂਦਾ, ਸਾਡੀਆਂ ਜਥੇਬੰਦੀਆਂ ਵੀ ਹੈ, ਸਾਡੇ ਹੋਰ ਵੀ ਹੈ, ਕਿਉਂ ਨਹੀਂ ਸਮਝਦੇ, ਕਿਉਂ ਨਹੀਂ ਲੋਕਾਂ ਨੂੰ ਇਸ ਪਾਸੇ ਲੈ ਕੇ ਆਉਂਦੇ?
ਹਾਂ,
ਠੀਕ ਹੈ,
ਮੈਨੂੰ ਮੇਰੇ ਮੁੰਡੇ ਨੇ ਤਾਂ ਬਹੁਤ ਕਿਹਾ ਸੀਗਾ, ਕਹਿੰਦਾ ਨਾ ਪਾਪਾ ਨਾ ਵੇਚ ਜ਼ਮੀਨ, ਪਰ ਮੈਂ ਆਖਿਆ ਯਾਰ ਪੈਸੇ ਬਹੁਤ ਆਉਂਦੇ ਆ, ਚੱਲ ਨੌਕਰੀ ਵੀ ਦਿੰਦੇ ਆ, ਆਪਾਂ ਤਾਂ ਸਾਰੀ ਉਮਰ ਬੈਠੇ ਖਾਵਾਂਗੇ, ਵੀਹ ਹਜ਼ਾਰ ਥੋੜਾ ਤਾਂ ਨਹੀਂ ਹੁੰਦਾ ਮਹੀਨੇ ਦਾ। ਪਰ
ਜਦੋਂ ਦਾ ਜਦੋਂ ਦਾ ਅਵਲੂ ਜੀ ਸਾਡਾ ਕੈਨੇਡਾ ਅਮਰੀਕਾ ਨੇ ਵੀਜ਼ੇ ਖੋਲ੍ਹਿਆ ਨਾ ਆਈਲੈਟਸ ਤੇ, ਤੁਸੀਂ ਅੰਕੜੇ ਕੱਢ ਲਓ ਸਾਡੇ, ਤੁਸੀਂ ਦੱਸ ਦਿਓ ਵੀ ਪੰਜਾਬ ਦੇ ਵਿੱਚੋਂ ਕਿੰਨੇ ਬੱਚੇ ਡਾਕਟਰ, ਕਿੰਨੇ ਆਈਪੀਐਸ, ਕਿੰਨੇ ਸਿੱਧੇ ਭਰਤੀ ਹੋਏ ਆ। ਸਾਡੇ ਬਾਰਾਂ ਤੋਂ ਬਾਅਦ ਕਾਲਜ ਸਾਡੇ ਬੰਦ ਹੋ ਗਏ, ਖਾਲਸਾ ਕਾਲਜ ਬੰਦ, ਮਾਲਵਾ ਕਾਲਜ ਬੰਦ, ਰਜਿੰਦਰਾ ਕਾਲਜ ਬੰਦ, ਡੀਏਵੀ ਕਾਲਜ ਬੰਦ, ਜਿਹੜਾ ਬਠਿੰਡੇ ਦਾ ਦਿਲ ਸੀ।
ਹਾਂ ਬਿਲਕੁਲ। ਬਿਲਕੁਲ।
ਆ ਜਿਹੜੀ ਹੁਣ ਜੇ ਵੀਜ਼ੇ ਬੰਦ ਹੋਇਆ, ਤੁਸੀਂ ਜਾ ਕੇ ਵੇਖੋ ਡੀਏਵੀ ਕਾਲਜ ਦੇ ਵਿੱਚ ਨੌ ਸੈਕਸ਼ਨ ਬਣੇ ਆ ਜੀ, ਬੱਚਿਆਂ ਦੇ ਦਾਖਲੇ ਭਰਨ ਨੂੰ ਜਗ੍ਹਾ ਨਹੀਂ ਮਿਲ ਰਹੀ।
ਹੁਣ ਰੌਣਕਾਂ ਮੁੜ ਆਈਆਂ ਦੁਬਾਰੇ।
ਸਹੀ ਹੈ ਗੱਲ, ਸਹੀ
ਬਚਾ ਲਓ, ਮੈਂ ਨਾ ਵੀ ਬੇਨਤੀ ਆ ਸਾਡੀ ਲੋਕਾਂ ਨੂੰ, ਬਾਜੋ ਨਾ ਤੁਸੀਂ ਆਪਦੀ ਮਿੱਟੀ ਨੂੰ ਉਹ ਕਰੋ। ਇਹੀ ਫੈਕਟਰੀਆਂ, ਇਹੀ ਕਲੋਨੀਆਂ ਰਾਜਸਥਾਨ 'ਚ ਬੰਜਰ ਮਿੱਟੀ ਪਈ ਆ, ਉੱਥੇ ਵੀ ਲੱਗ ਸਕਦੀਆਂ,
ਸਹੀ ਗੱਲ ਆ, ਸਹੀ ਗੱਲ,
ਤੇ ਪੰਜਾਬ ਹੀ ਕਿਉਂ ਚੁਣਿਆ?
ਸਹੀ ਗੱਲ ਆ ਭਰਾਵੋ। ਮੈਂ ਇਸ ਗੱਲ ਤੇ ਜਮਾਂ ਸਹਿਮਤ ਹਾਂ ਤੇ ਮੈਂ ਇਸ ਗੱਲ ਦਾ ਦੁੱਖ ਵੀ ਬਹੁਤ ਮਨਾਉਣਾ ਤੇ ਮੈਂ ਬਹੁਤ ਵੱਡੀ ਗਲਤੀ ਕਰ ਲਈ। ਤੁਸੀਂ ਨਾ ਇਹ ਗਲਤੀ ਕਰਿਓ, ਜ਼ਮੀਨ ਨਾ ਵੇਚੋ, ਜ਼ਮੀਨ ਆਪਣੀ ਮਾਂ ਹੁੰਦੀ ਹੈ। ਅਡਾਨੀਆਂ ਅੰਬਾਨੀਆਂ ਤੇ ਐਵੇਂ ਦੋਸ਼ ਨਾ ਦਿਓ, ਕਸੂਰ ਉਹਦਾ ਆਪਣਾ ਆਪਦਾ, ਉਹ ਧੱਕੇ ਨਾਲ ਜ਼ਮੀਨਾਂ ਨਹੀਂ ਲੈਂਦੇ। ਪਰ ਮੈਨੂੰ ਅੱਜ ਬਾਈ ਰਾਜਵਿੰਦਰ ਨੇ ਤੇ ਤੇਜੇ ਭਲਵਾਨ ਨੇ ਮੇਰੀਆਂ ਅੱਖਾਂ ਖੋਲਤੀਆਂ ਤੇ ਮੈਂ ਬਹੁਤ ਇਸ ਗੱਲ ਦਾ ਸ਼ਰਮਿੰਦਾ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਇਹ ਗਲਤੀ ਨਾ ਕਰਿਓ ਜਿਹੜੀ ਮੈਂ ਕਰ ਲਈ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ।